ਨੈਸ਼ਨਲ ਸਕੂਲ ਗੇਮਸ ਇੰਡੀਆ ਦੇ ਪੰਜਾਬ ਦੇ ਸ਼ਹਿਰ ਰਾਜਪੁਰਾ ਦੇ ਸਰਕਾਰੀ ਸਕੂਲ ਦੇ 8ਵੀਂ ਜਮਾਤ ਦੇ ਵਿਦਿਆਰਥੀ ਜਸਕਰਨਜੋਤ ਸਿੰਘ ਨੇ ਹਾਈ ਜੰਪ ਗੇਮ ਦੇ ਵਿੱਚ ਭਾਰਤ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕਰ ਰਾਜਪੁਰਾ ਪਹੁੰਚਣ ਤੇ ਉਸ ਦਾ ਜਿਹੜਾ ਸਵਾਗਤ ਭਰਵਾਂ ਕੀਤਾ ਗਿਆ। ਇਸ ਕਰਕੇ ਅੱਜ ਸਰਕਾਰੀ ਐਨਟੀਸੀ ਸਕੂਲ ਦੇ ਵਿੱਚ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਵਿਦਿਆਰਥੀ ਜਸਕਰਨਜੋਤ ਸਿੰਘ ਦਾ ਸਨਮਾਨ ਕੀਤਾ ਗਿਆ। ਇਹ ਮੁਕਾਬਲਾ ਲਖਨਊ ਵਿਖੇ ਦੇਸ਼ ਭਰ ਦੇ ਸਕੂਲੀ ਵਿਦਿਆਰਥੀਆਂ ਦਾ ਹੋਇਆ ਸੀ। ਇਸ ਮੌਕੇ ਵਿਧਾਇਕਾ ਨੀਨਾ ਮਿੱਤਲ ਨੇ ਇਹ ਵੀ ਕਿਹਾ ਕਿ ਜਲਦ ਹੀ ਵਿਦਿਆਰਥੀ ਦੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵੀ ਮੁਲਾਕਾਤ ਕਰਵਾਈ ਜਾਵੇਗੀ, ਤਾਂ ਜੋ ਅੱਗੇ ਗੇਮਸ ਖੇਡਣ ਦੇ ਲਈ ਬੈਚ ਵੀ ਸਵਾਇਆ ਜਾਵੇਗਾ। ਦੱਸਣਯੋਗ ਹੈ ਕਿ ਪਹਿਲਾਂ ਇਸ ਵਿਦਿਆਰਥੀ ਨੇ ਪੰਜਾਬ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਸੀ। ਇਸ ਮੌਕੇ ਹੋਰ ਕੀ ਕੁਝ ਕਹਿਣਾ ਸੀ ਜਸਕਰਨਜੋਤ ਸਿੰਘ ਦੇ ਪਿਤਾ ਅਤੇ ਵਿਧਾਇਕਾ ਨੀਨਾ ਮਿੱਤਲ, ਪਰਮਿੰਦਰ ਕੌਰ ਕੋਚ ਪੀਟੀਆਈ ਅਤੇ ਜਸਬੀਰ ਕੌਰ ਪ੍ਰਿੰਸੀਪਲ ਸਰਕਾਰੀ ਐਨਟੀਸੀ ਦਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਸਾਡੇ ਲਈ ਬਹੁਤ ਹੀ ਮਾਣ ਦੀ ਗੱਲ ਹੈ, ਕਿਉਂਕਿ ਰਾਜਪੁਰੇ ਦੀ ਸ਼ਾਨ ਵਧਾਈ ਹੈ ਸਾਡੇ ਬੱਚੇ ਨੇ, ਜਿਹੜਾ ਇਹ ਹਾਈ ਜੰਪ 'ਚ ਰਿਕਾਰਡ ਤੋੜ ਕੇ ਆਇਆ ਹੈ। ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ। ਤਾਂ ਇਸ ਤੋਂ ਇਹ ਵੀ ਹੁੰਦਾ ਕਿ ਅੱਜ ਇਹ ਬੱਚਾ ਸਾਡਾ ਨੈਸ਼ਨਲ 'ਚ ਗਿਆ ਤਾਂ ਅੱਗੇ ਵੀ ਬਹੁਤ ਉਚਾਈਆਂ ਤੇ ਜਾਊਗਾ। ਇਹਦੇ ਨਾਲ ਸਕੂਲ ਨੂੰ, ਪੇਰੈਂਟਸ ਦਾ ਇੱਕ ਅਲੱਗ ਹੀ ਮਾਣ ਵੱਧਦਾ ਹੈ। ਅੱਜ ਮੈਂ ਸਕੂਲ ਨੂੰ, ਟੀਚਰਸ ਨੂੰ ਔਰ ਪੇਰੈਂਟਸ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਪਰਮਾਤਮਾ ਅੱਗੇ ਦੁਆ ਕਰਦੀ ਹਾਂ ਕਿ ਸਾਡਾ ਇਹ ਬੱਚਾ ਬਹੁਤ ਤਰੱਕੀਆਂ ਕਰੇ, ਕਿਉਂਕਿ ਜਿਵੇਂ ਤੁਸੀਂ ਵੀ ਜਾਣਦੇ ਹੋ, ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਇੱਕੋ ਹੀ ਸੁਪਨਾ ਹੈ ਕਿ ਸਾਡੇ ਬੱਚੇ ਖੇਡਣ, ਸਾਡੇ ਬੱਚੇ ਨਸ਼ਿਆਂ ਤੋਂ ਦੂਰ ਹੋ ਕੇ ਗਰਾਊਂਡਾਂ 'ਚ ਆਉਣ। ਜੇ ਬੱਚੇ ਗਰਾਊਂਡਾਂ 'ਚ ਆਉਣਗੇ ਤਾਂ ਨੈਚੁਰਲੀ ਨਸ਼ਿਆਂ ਤੋਂ ਦੂਰ ਰਹਿਣਗੇ। ਇਹ ਬੱਚਾ ਸਾਡਾ ਉਸ ਦੀ ਮਿਸਾਲ ਬਣੂਗਾ ਔਰ ਇਹ ਦੂਜੇ ਬੱਚਿਆਂ ਲਈ ਵੀ ਪ੍ਰੇਰਨਾ ਬਣੂਗਾ, ਤਾਂ ਕਿ ਹੋਰ ਬੱਚਿਆਂ 'ਚ ਵੀ ਜੋਸ਼ ਆਊਗਾ ਕਿ ਅਸੀਂ ਵੀ ਕੁਝ ਕਰੀਏ ਤਾਂ ਅਸੀਂ ਵੀ ਮੈਡਲ ਪ੍ਰਾਪਤ ਕਰ
ਮੈਡਮ, ਇਹਨਾਂ ਵੱਲੋਂ ਨਾ ਇੱਕ ਮੈਟ ਦੀ ਮੰਗ ਕੀਤੀ ਜਾ ਰਹੀ ਹੈ ਬੜੀ ਪੁਰਾਣੀ, ਤੇ ਉਹ ਇਹਨਾਂ ਦੀ ਮੰਗ ਪੂਰੀ ਨਹੀਂ ਹੋਈ। ਉਹ ਕਹਿੰਦੇ ਕਿ ਜੇ ਮੈਟ ਇਹਨਾਂ ਨੂੰ ਮਿਲ ਜਾਂਦਾ ਤੇ ਅੱਜ ਨੈਸ਼ਨਲ ਬ੍ਰੇਕ ਇਸੀ 'ਚ ਹੀ ਕਰ ਦੇਣਾ ਸੀਗਾ ਇਹਨਾਂ ਨੇ।
ਕਿੱਥੇ ਮੈਟ, ਕਿੱਥੇ?
ਗੇਮ ਦੇ ਵਿੱਚ ਜ਼ਰੂਰਤ ਪੈਂਦੀ ਹੈ।
ਨਹੀਂ, ਮੈਡਮ ਕਰਨਗੇ, ਮੈਡਮ।
ਮੈਂ ਉਹ ਬਹੁਤ ਜਲਦੀ ਇਹਨਾਂ ਨੂੰ ਫੈਸਿਲਿਟੀ ਦਿੱਤੀ ਜਾਊਗੀ। ਮਤਲਬ ਹੁਣ ਬੱਚੇ ਤੈਨੂੰ ਸ਼ਿਕਾਇਤ ਨਹੀਂ ਰਹੂਗੀ ਇਹ, ਤੈਨੂੰ ਜਲਦੀ ਮੈਟ ਦੀ ਫੈਸਿਲਿਟੀ ਦਿੱਤੀ ਜਾਊਗੀ, ਕਿਉਂਕਿ ਮੇਰੇ ਧਿਆਨ 'ਚ ਅੱਜ ਆਈ ਹੈ ਇਹ ਗੱਲ ਔਰ ਇਹ ਜਲਦੀ ਪੂਰੀ ਕੀਤੀ ਜਾਊਗੀ।
ਕਿਉਂਕਿ ਲੱਖ ਡੇਢ ਅਮਾਉਂਟ ਦੀ ਹੈਗੀ ਹੈ ਇਹਨਾਂ ਕੋਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਲਦੀ ਪੂਰੀ ਕੀਤੀ ਜਾਊਗੀ। ਸਾਡਾ ਤਾਂ ਇੱਕੋ ਹੀ ਸੁਪਨਾ ਹੈ ਕਿ ਸਾਡੇ ਬੱਚੇ ਖੇਲਣ ਔਰ ਅੱਗੇ ਤਰੱਕੀਆਂ ਕਰਨ। ਜੇ ਖੇਲਣਗੇ ਤਾਂ ਹੀ ਫਿੱਟ ਰਹਿਣਗੇ। ਅਗਲਾ ਪੰਜਾਬ ਨੌਜਵਾਨਾਂ ਨੇ ਸੰਭਾਲਣਾ ਹੈ, ਸਾਡੇ ਨੌਜਵਾਨ ਹੀ ਸਾਨੂੰ ਮਜ਼ਬੂਤ ਚਾਹੀਦੇ ਨੇ।
ਆਉਣ ਵਾਲੇ ਦਿਨਾਂ ਵਿੱਚ ਕੋਈ ਸਰਕਾਰ ਵੱਲੋਂ ਵੀ ਇਹਨਾਂ ਦਾ ਮਾਣ ਸਨਮਾਨ?
ਬਿਲਕੁਲ, ਮੈਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਉਂਗੀ ਔਰ ਇਹਨਾਂ ਨੂੰ ਕੋਸ਼ਿਸ਼ ਕਰਕੇ ਸੀਐਮ ਸਾਹਿਬ ਕੋਲੇ ਲਿਜਾ ਕੇ ਉਹਨਾਂ ਤੋਂ ਵੀ ਸਨਮਾਨਿਤ ਕਰਵਾਉਂਗੀ।
ਮੈਡਮ, ਕੋਈ ਵੱਡਾ ਪ੍ਰੋਜੈਕਟ ਸ਼ਹਿਰ ਵਾਸਤੇ?
ਸ਼ਹਿਰ ਵਾਸਤੇ ਆ ਰਹੇ ਨੇ ਵੱਡੇ ਪ੍ਰੋਜੈਕਟ। ਅਸੀਂ ਇੱਕ ਆਈ ਹਸਪੀਟਲ ਵੀ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮਲਟੀ ਸਪੈਸ਼ਲਿਸਟ ਆਈ ਹਸਪੀਟਲ ਲਿਆਈਏ ਤੇ ਹੋਰ ਵੀ ਕਈ ਪ੍ਰੋਜੈਕਟ ਆ ਰਹੇ ਨੇ, ਜਲਦੀ ਹੀ ਤੁਹਾਨੂੰ ਉਸ ਬਾਰੇ ਦੱਸਿਆ ਜਾਊਗਾ। ਸਾਨੂੰ ਤੁਹਾਡੇ ਸਾਹਮਣੇ ਹੈ, ਹੁਣ ਸ਼ਹਿਰ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਉਹ ਤਾਂ ਚੱਲ ਹੀ ਰਹੇ ਨੇ। ਅਸੀਂ ਸਭ ਤੋਂ ਪਹਿਲਾਂ ਆਊਟਰ ਕਲੋਨੀਆਂ ਫੜੀਆਂ, ਕਿਉਂਕਿ ਆਊਟਰ ਕਲੋਨੀਆਂ ਦਾ ਇੰਨਾ ਬੁਰਾ ਹਾਲ ਸੀ, 30-30, 40-40 ਸਾਲ ਤੋਂ ਆਊਟਰ ਕਲੋਨੀਆਂ 'ਚ ਕਦੇ ਇੱਟ ਵੀ ਨਹੀਂ ਲੱਗੀ ਸੀ। ਉਹ ਲੋਕ ਖੁਸ਼ ਨੇ, ਕਿਉਂਕਿ ਸਾਡਾ ਫਰਜ਼ ਹੈ, ਐਕਟਿਵ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੇ ਕੰਮ ਹੋਣ।
ਮੈਡਮ, ਜਿੱਦਾਂ ਸ਼ਹਿਰ ਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਕਲੋਨੀਆਂ ਨੇ ਜਿਨ੍ਹਾਂ ਦੀਆਂ ਰਜਿਸਟਰੀਆਂ ਨਹੀਂ ਹੋਈਆਂ ਹੋਈਆਂ, ਉਹ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦੀ ਮੰਗ ਹੈ ਵੀ ਉਹਨਾਂ ਨੂੰ ਪੱਕੇ ਕੀਤੇ ਜਾਣ, ਰਜਿਸਟਰੀ ਕੀਤੀ ਜਾਣ, ਉਹਨਾਂ ਲਈ ਵੀ ਕੁਝ ਕਰ ਰਹੇ ਹੋ?
ਉਹ ਵੀ ਬਹੁਤ ਜਲਦੀ ਹੋ ਰਿਹਾ, ਜਦੋਂ ਕਿ ਸਾਡਾ ਜਿਹੜੇ ਮਾਲਕਾਨਾ ਹੱਕ ਲਈ ਉਹ ਵੀ ਫਾਈਲ ਸੀਐਮ ਸਾਹਿਬ ਕੋਲੇ ਜਾ ਚੁੱਕੀ ਹੈ, ਅਪਰੂਵ ਹੋਣ ਵਾਲੀ ਹੈ। ਮਾਲਕਾਨਾ ਹੱਕ ਵੀ ਦੇਵਾਂਗੇ। ਜਿਹੜੇ ਬੰਦੇ 30-30, 40-40 ਸਾਲਾਂ ਤੋਂ ਬੈਠੇ ਨੇ ਤੇ ਪਰ ਉਹਨਾਂ ਨੂੰ ਇਹ ਨਹੀਂ ਲੱਗਦਾ ਵੀ ਅਸੀਂ ਮਾਲਕ ਹਾਂ, ਤਾਂ ਮੈਂ ਇਹੀ ਤੁਹਾਨੂੰ ਕਹੂੰਗੀ ਕਿ ਬਹੁਤ ਜਲਦੀ ਉਹਨਾਂ ਨੂੰ ਮਾਲਕਾਨਾ ਹੱਕ ਦਵਾਏ ਜਾ ਰਹੇ ਨੇ।
ਹਾਂਜੀ, ਮੇਰਾ ਨਾਮ ਜਸਕਰਨਜੋਤ ਸਿੰਘ ਹੈ ਜੀ।
ਕਿਹੜੀ ਗੇਮ 'ਚ ਅੱਜ ਤੁਸੀਂ ਪਹਿਲਾ ਸਥਾਨ ਜਿਹੜਾ ਹਾਸਲ ਕੀਤਾ?
ਮੈਂ ਹਾਈ ਜੰਪ 'ਚ ਲਿਆ ਜੀ।
ਕਿੱਥੇ ਕਿੱਥੇ ਹੋਈ ਗੇਮ ਸਰ?
ਪਹਿਲੇ ਹੋਈ ਸੀ ਖੇਡਾਂ ਪੰਜਾਬ ਦੀਆਂ 'ਚ, ਉਸ 'ਚ ਮੇਰੀ ਸੈਕੰਡ ਪੋਜੀਸ਼ਨ ਆਈ ਸੀਗੀ। ਫਿਰ ਸੀਗੇ ਸਕੂਲਾਂ ਵੱਲੋਂ, ਉਹਨਾਂ 'ਚ ਮੇਰਾ ਗੋਲਡ ਆਇਆ ਸੀਗਾ। ਹੁਣ ਨੈਸ਼ਨਲ ਹੋਈ ਲਖਨਊ ਵਿੱਚ ਹਾਈ ਜੰਪ ਦਾ, ਉਹ 'ਚ ਮੇਰਾ ਗੋਲਡ ਆਇਆ ਜੀ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਮਹਿਸੂਸ ਤਾਂ ਬਹੁਤ ਵਧੀਆ ਹੋ ਰਿਹਾ ਜੀ।
ਕਿਹਨੂੰ ਦੇਣਾ ਸਿਹਰਾ ਚਾਹੁੰਦੇ ਹੋ ਇਹ?
ਹਾਂਜੀ।
ਸਾਰੀ ਮਿਹਨਤ ਦਾ ਸਿਹਰਾ ਕਿਹਨੂੰ ਦੇਣਾ ਚਾਹੁੰਦੇ ਹੋ?
ਸਾਰੀ ਮਿਹਨਤ ਦਾ ਸਿਹਰਾ ਸਭ ਤੋਂ ਪਹਿਲੇ ਤਾਂ ਪਰਵਿੰਦਰ ਮੈਮ, ਜਿਹਨੇ ਮੈਨੂੰ ਇਸ ਕਾਬਲ ਚੁਣਿਆ। ਦੂਸਰਾ ਮੇਰੇ ਪਾਪਾ ਦਾ, ਜੋ ਕਿ ਜਿੱਥੇ ਕਿੱਥੇ ਮੇਰੇ ਨਾਲ ਜਾਂਦੇ ਨੇ। ਤੀਸਰਾ ਸਾਰੇ ਸਕੂਲ ਦੇ ਸਟਾਫ ਦਾ ਤੇ ਮੈਮ ਦਾ।
ਕਿਹੜੀ ਕਿਹੜੀ ਟੀਮਾਂ, ਕਿੱਥੋਂ ਕਿੱਥੋਂ ਟੀਮਾਂ ਉੱਥੇ ਪਹੁੰਚੀਆਂ ਸਨ?
ਉੱਥੋਂ ਸਾਰੇ ਇੰਡੀਆ ਦੇ ਆਏ ਸੀਗੇ ਟੀਮਾਂ ਜੀ, ਸਾਰੇ ਸਟੇਟਾਂ ਦੀਆਂ ਉਹ ਆਏ ਸੀਗੇ।
ਉਹਨਾਂ ਵੱਲੋਂ ਕੀ ਕੁਝ ਸਨਮਾਨ ਕੀਤਾ ਗਿਆ ਤੁਹਾਡਾ?
ਸਨਮਾਨ ਤਾਂ ਹੀ ਇੰਝ ਲੱਗ ਰਿਹਾ ਜਿਵੇਂ ਸੈਲੀਬ੍ਰਿਟੀ ਹੈ ਕੋਈ। ਤੇ ਉਹ ਗੋਲਡ ਆਇਆ ਸੀਗਾ, ਕਈ ਰੋਕ ਰੋਕ ਕੇ ਖਿਚਾ ਰਹੇ ਸੀਗੇ ਫੋਟੋਆਂ, ਅੰਦਰੋਂ ਐਂ ਫੀਲਿੰਗ ਆ ਰਹੀ ਸੈਲੀਬ੍ਰਿਟੀ ਹੈ ਕੋਈ।
ਅੱਜ ਸਵਾਗਤ ਕੀਤਾ ਸਕੂਲ ਵੱਲੋਂ, ਕਿਵੇਂ ਮਹਿਸੂਸ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ।
ਕੋਈ ਹੋਰ ਨੌਜਵਾਨਾਂ ਨੂੰ ਕੋਈ ਅਪੀਲ ਕਰਨੀ ਚਾਹੋ?
ਇਹੀ ਹੈ ਜੀ, ਬਸ ਖੇਡਾਂ ਵੱਲ ਜੁੜੋ, ਨਸ਼ੇ ਪੱਤਿਆਂ ਤੋਂ ਬਚੋ। ਨਸ਼ੇ ਪੱਤਿਆਂ ਵੱਲ ਬੜੇ ਜਾ ਰਹੇ ਨੇ ਅੱਜ ਕੱਲ੍ਹ, ਖੇਡਾਂ ਵੱਲ ਆਓ, ਜ਼ਿੰਦਗੀ ਸਵਾਰੋ ਜੀ ਆਪਣੀ।
ਅਗਲਾ ਕੀ ਸਟੈਪ ਰਹੂਗਾ ਤੁਹਾਡਾ?
ਹਾਂਜੀ।
ਅਗਲਾ ਕੀ ਸਟੈਪ ਰਹੂਗਾ?
ਅਗਲਾ ਸਟੈਪ ਇਹੀ ਹੈ ਜੀ, ਇੰਟਰਨੈਸ਼ਨਲ ਖੇਡਣਾ ਜੀ ਇੱਕ ਵਾਰ।
ਠੀਕ ਹੈ।
ਇੰਡੀਆ ਲਈ ਖੇਡਣਾ।
ਪ੍ਰਿੰਸੀਪਲ ਐਨਟੀਸੀ ਰਾਜਪੁਰਾ ਜਸਬੀਰ ਕੌਰ। ਸਾਡੇ ਸਕੂਲ ਦੇ ਲਈ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਬੱਚਾ ਨੈਸ਼ਨਲ ਗੇਮਸ ਦੇ ਵਿੱਚੋਂ ਬੱਚਾ ਗੋਲਡ ਮੈਡਲ ਲੈ ਕੇ ਆਇਆ ਹੈ। ਨਾ ਸਿਰਫ ਇਹ ਰਾਜਪੁਰੇ ਦੇ ਲਈ ਮਾਣ ਦੀ ਗੱਲ ਹੈ, ਮੈਂ ਇਹੀ ਕਹੂੰਗੀ ਕਿ ਸਾਰੇ ਪੰਜਾਬ ਦੇ ਲਈ ਮਾਣ ਦੀ ਗੱਲ ਹੈ ਕਿ ਬੱਚੇ ਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਹੈ। ਤੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਵਧਾਈ ਦਿੰਦੀ ਹਾਂ, ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਨੂੰ ਵੀ ਵਧਾਈ ਦਿੰਦੀ ਹਾਂ ਤੇ ਐਨਟੀਸੀ ਸਕੂਲ ਦੇ ਸਾਰੇ ਜਿਹੜੇ ਸਟਾਫ ਦੇ ਮੈਂਬਰਸ ਨੇ ਤੇ ਪਰਮਿੰਦਰ ਮੈਡਮ ਖਾਸ ਤੌਰ ਤੇ ਬੱਚੇ ਦੇ ਗਾਈਡ ਟੀਚਰ, ਜਿਨ੍ਹਾਂ ਨੇ ਬੱਚੇ ਨੂੰ ਚੰਗੀ ਅਗਵਾਈ ਦਿੱਤੀ ਤੇ ਬੱਚੇ ਨੂੰ ਉਹਨਾਂ ਨੇ ਠੀਕ ਰਸਤੇ ਤੇ ਪਾਇਆ, ਬੱਚੇ ਨੇ ਸਕੂਲ ਦਾ ਜਿਹੜਾ ਨਾਂ ਹੈ ਰੌਸ਼ਨ ਕੀਤਾ। ਬੱਚੇ ਦੇ ਮਾਪੇ ਜਿਹੜੇ ਇਹ ਜਿਵੇਂ ਆਪਾਂ ਕਹਾਂਗੇ ਕਿ ਟਿੱਬਿਆਂ ਦੇ ਵਿੱਚੋਂ ਬੱਚਾ ਉੱਠਿਆ, ਠੀਕ ਹੈ, ਟਿੱਬਿਆਂ ਤੋਂ ਬੱਚਾ ਉੱਠ ਕੇ ਉਸਨੇ ਮਿਹਨਤ ਕੀਤੀ ਤੇ ਮੁਕਾਮ ਹਾਸਲ ਕੀਤਾ। ਤੇ ਮੈਨੂੰ ਬਹੁਤ ਹੀ ਮਾਣ ਹੈ ਕਿ ਬੱਚੇ ਨੇ ਸਕੂਲ ਦਾ ਤੇ ਪੰਜਾਬ ਦਾ ਨਾਂ ਹੈ ਜਿਹੜਾ ਰੌਸ਼ਨ ਕੀਤਾ ਹੈ। ਤੇ ਮੈਂ ਇਸ ਦੇ ਲਈ ਇਸ ਦੇ ਮਾਪਿਆਂ ਨੂੰ, ਜਸਕਰਨਜੋਤ ਨੂੰ ਤੇ ਪਰਮਿੰਦਰ ਕੌਰ ਮੈਡਮ ਨੂੰ ਵਧਾਈ ਦਿੰਦੀ ਹਾਂ ਤੇ ਸਰਕਾਰ ਨੂੰ ਅਪੀਲ ਕਰਦੀ ਹਾਂ ਕਿ ਬੱਚੇ ਤੇ ਆਪਣਾ ਜਿਹੜਾ ਆਸ਼ੀਰਵਾਦ ਹੈ ਬੱਚੇ ਨੂੰ ਦੇਣ ਤੇ ਆਪਣੀ ਬੱਚੇ ਦੀ ਜਿਸ ਤਰ੍ਹਾਂ ਵੀ ਮਦਦ ਕਰ ਸਕਦੇ ਨੇ ਕਰਨ। ਧੰਨਵਾਦ।
ਕੀ ਨਾਂ ਜੀ ਤੁਹਾਡਾ ਜੀ?
ਜੀ, ਮੇਰਾ ਨਾਮ ਜਸਵੰਤ ਸਿੰਘ ਮਨੀ ਹੈ ਜੀ, ਪਿੰਡ ਮੇਰਾ ਖਰਾਜਪੁਰ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਬੇਟੇ ਲਈ ਮਾਣ ਵਾਲੀ ਗੱਲ ਹੈ?
ਦੇਖੋ ਜੀ, ਇੰਨਾ ਕੁ ਵੱਡੇ ਮਾਣ ਵਾਲੀ ਗੱਲ ਹੈ ਕਿ ਮੇਰੇ ਖਿਆਲ 'ਚ ਮੈਂ ਉਹਨਾਂ ਨੂੰ ਲਫ਼ਜ਼ਾਂ 'ਚ ਬਿਆਨ ਕਰਨਾ ਮੇਰੇ ਲਈ ਬਹੁਤ ਮੁਸ਼ਕਿਲ ਹੈ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਪਰਮਿੰਦਰ ਮੈਮ ਦਾ, ਜਿਨ੍ਹਾਂ ਨੇ ਕਿ ਸਾਡੇ ਬੇਟੇ ਨੂੰ ਇਸ ਕਾਬਿਲ ਚੁਣਿਆ। ਕਿ ਸਾਨੂੰ ਪਤਾ ਨਹੀਂ ਸਾਡਾ ਬੇਟਾ ਇਸ ਕਾਬਿਲ ਹੈ, ਪਰ ਇਹਨਾਂ ਨੇ ਕਿਉਂ ਕਹਿੰਦੇ ਕਿ ਹੀਰੇ ਦੀ ਕੀਮਤ ਜਵਾਹਰੀ ਨੂੰ ਪਤਾ ਹੁੰਦੀ ਹੈ ਜੀ। ਤੇ ਪਰਮਿੰਦਰ ਮੈਮ ਜਿਹੜੀ ਡੀਪੀ ਮੈਮ ਨੇ ਇਹਨਾਂ ਦੇ, ਉਹਨਾਂ ਨੇ ਇਹਨੂੰ ਇਸ ਕਾਬਿਲ ਸਮਝਿਆ ਤੇ ਅੱਜ ਬੱਚੇ ਨੇ ਪਹਿਲਾਂ ਖੇਡਾਂ ਵਤਨ ਪੰਜਾਬ ਦੇ ਵਿੱਚ ਵੀ ਸੈਕਿੰਡ ਪੋਜੀਸ਼ਨ ਆਈ ਜੀ, ਪੰਜਾਬ ਵਿੱਚੋਂ ਗੋਲਡ ਮੈਡਲ ਜਿੱਤਿਆ ਜੀ ਉਹਦੇ ਵਿੱਚ। ਫਿਰ ਉਸ ਤੋਂ ਬਾਅਦ ਜੋ ਹੁਣ ਗੇਮਾਂ ਹੋਈਆਂ ਨੇ ਜੀ, ਨੈਸ਼ਨਲ ਲੈਵਲ ਤੇ ਐਥਲੈਟਿਕਸ ਮੀਟ ਹੋਈ ਹੈ, 67ਵੀਂ ਨੈਸ਼ਨਲ ਗੇਮ ਹੋਈ, ਉਹ 'ਚ ਬੇਟੇ ਨੇ ਵੀ ਗੋਲਡ ਮੈਡਲ ਜਿੱਤੇ। ਉੱਥੇ ਸਾਰੇ ਆਲ ਇੰਡੀਆ ਤੋਂ ਹੀ ਟੀਮਾਂ ਆਈਆਂ ਹੋਈਆਂ ਸਨ ਤੇ ਉੱਥੇ ਟੀਮਾਂ ਦੇ ਬੜੇ ਬੱਚੇ ਸੀਗੇ ਜਿਹੜੇ ਐਥਲੈਟਿਕਸ ਸੀ, ਉਹਦਾ ਯਾਨੀ ਕਿ ਇੰਨੇ ਕੁ ਜ਼ਿਆਦਾ ਹੈਵੀ ਲੱਗ ਰਹੇ ਸੀ, ਇੰਨੇ ਉੱਚੇ ਲੰਮੇ ਸੀ, ਸੋਚਦੇ ਪਤਾ ਨਹੀਂ ਕੀ, ਪਰ ਬੇਟੇ ਨੇ ਮਿਹਨਤ ਕੀਤੀ ਸੀਗੀ ਤੇ ਮੈਮ ਦਾ ਆਸ਼ੀਰਵਾਦ ਤੇ ਮਿਹਨਤ ਨਾਲ ਸੀ, ਜਿਹਨੇ ਕੋਚਿੰਗ ਦਿੱਤੀ ਹੈ ਇਹਨਾਂ ਨੇ, ਤੇ ਪ੍ਰਿੰਸੀਪਲ ਮੈਮ, ਬਾਕੀ ਸਾਰੇ ਸਟਾਫ ਦੀਆਂ ਦੁਆਵਾਂ ਨਾਲ ਸਨ ਤੇ ਬੇਟਾ ਅੱਜ ਗੋਲਡ ਮੈਡਲ ਲੈ ਕੇ ਪੰਜਾਬ ਦੀ ਝੋਲੀ, ਸਾਡੇ ਪੰਜਾਬ ਦਾ ਨਾਮ, ਰਾਜਪੁਰੇ ਦਾ ਨਾਮ, coed senior secondary school, NTC school ਦਾ ਨਾਮ, ਸਾਡੇ ਪਿੰਡ ਦਾ ਖਰਾਜਪੁਰ ਦਾ ਨਾਮ ਤੇ ਰਾਜਪੁਰ ਦਾ ਨਾਮ ਪੂਰੀ ਦੁਨੀਆ 'ਚ ਰੋਸ਼ਨ ਕੀਤਾ ਹੈ। ਇਹਦੇ ਲਈ ਮੈਂ ਆਪਣੇ ਬੇਟੇ ਨੂੰ ਧੰਨਵਾਦ ਮੈਂ ਕਰਨਾ ਚਾਹਾਂਗਾ।
ਮੈਡਮ, ਕੀ ਨਾਂ ਤੁਹਾਡਾ ਜੀ?
ਮਿਸਿਸ ਪਰਮਿੰਦਰ ਕੌਰ, ਮੈਂ ਐਜ਼ ਏ ਪੀਟੀਆਈ ਐਨਟੀਸੀ ਸਕੂਲ ਦੇ ਵਿੱਚ ਕੰਮ ਕਰ ਰਹੀ ਹਾਂ ਤੇ ਇਹ ਬੱਚਾ 8th class ਦਾ ਬੱਚਾ ਹੈ। ਔਰ ਚਲੋ ਸ਼ੁਰੂ ਤੋਂ ਮੈਂ ਇਹਨਾਂ ਲੰਬੀ ਹਿਸਟਰੀ ਨਹੀਂ ਦੱਸਾਂਗੀ, ਤਾਂ ਮਤਲਬ ਕਿ ਇਹਦੇ ਵਿੱਚ ਕੋਈ ਉਹ ਨਹੀਂ ਸੀਗਾ ਕਿ ਇਹ ਖੇਡਾਂ ਦੇ ਵਿੱਚ ਅੱਗੇ ਆਇਆ ਜਾਂ ਇਹਨੂੰ ਮੈਂ ਬੇਸਿਕਲੀ ਇਹਨੂੰ ਬਿਲਕੁਲ ਗਰਾਊਂਡ ਲੈਵਲ ਤੋਂ ਚੁੱਕਿਆ ਉੱਪਰ। ਤੇ ਮੇਰੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਅੱਜ ਕਿ ਚਲੋ ਸਿਖਾਇਆ, ਸਾਡੇ ਦੁਆਰਾ ਸਿਖਾਇਆ ਹੋਇਆ ਬੱਚਾ ਅੱਜ ਨੈਸ਼ਨਲ ਪੱਧਰ ਤੇ ਗੋਲਡ ਮੈਡਲ ਲੈ ਕੇ ਆਇਆ ਹੈ। ਅਸੀਂ ਧੰਨਵਾਦ ਕਰਦੇ ਹਾਂ ਇਸ ਸੰਸਥਾ ਦਾ, ਐਨਟੀਸੀ ਦਾ, ਪ੍ਰਿੰਸੀਪਲ ਮੈਮ ਦਾ ਕਿ ਮੈਮ ਨੇ ਸਾਨੂੰ ਇੰਨਾ ਮਾਣ ਦਿੱਤਾ ਹੈ, ਅੱਜ ਅਸੀਂ ਇਸ ਮੁਕਾਮ ਤੇ ਖੜੇ ਹਾਂ।
ਕੋਈ ਪੰਜਾਬ ਸਰਕਾਰ ਵੱਲੋਂ ਕੋਈ ਮਾਣ ਸਨਮਾਨ ਮਿਲਿਆ ਹੋਵੇ ਪਹਿਲਾਂ ਜਾਂ ਹੋਰ?
ਨਹੀਂ, ਹਾਲੇ ਤੱਕ ਕੋਈ ਨਹੀਂ ਹੈ। ਔਰ ਇਹ ਬੱਚਾ ਜੇ ਅਸੀਂ ਸ਼ਾਇਦ ਤੁਹਾਨੂੰ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਦੇਖੋ ਕਿ ਇਹ ਬੱਚਾ ਜਿਸ ਲੈਵਲ ਤੇ ਖੇਡ ਰਿਹਾ ਸੀਗਾ, ਅੱਜ ਉਹ ਦੇਖੋ ਬਿਲਕੁਲ ਮਿੱਟੀ ਦੇ ਵਿੱਚ ਖੇਡਿਆ ਬੱਚਾ। ਔਰ ਅਸੀਂ ਸਿਰਫ ਇੱਕ ਜੈਵਲਿਨ ਦਾ ਲਾ ਕੇ ਅਸੀਂ ਹਾਈ ਜੰਪ ਲਈ ਇਹਦਾ ਬਣਾਇਆ ਹੋਇਆ ਸੀਗਾ, ਕੋਈ ਸਾਨੂੰ ਮੈਟ ਦੀ ਫੈਸਿਲਿਟੀ ਨਹੀਂ ਸੀਗੀ ਔਰ ਜਸਟ ਇਹਨੂੰ ਮੈਟ ਉੱਥੇ ਹੀ ਮਿਲਿਆ ਜਿੱਥੇ ਇਹਦਾ ਕੰਪੀਟੀਸ਼ਨ ਹੋਇਆ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।